ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਆ ਕੇ ਪੁਰਾਣੇ ਫਾਟਕਾਂ ਦੇ ਕੋਲੇ ਸਤਪਾਲ ਬਾਈ ਦੇ ਫਾਰਮ ਦੇ ਵਿੱਚ ਮੈਂ ਮੌਜੂਦ ਆ, ਘਰ ਦੇ ਵਿੱਚ ਮੌਜੂਦ ਆ। ਬਾਈ ਦੇ ਮਿੱਤਰੋ ਚਾਰ ਜਾਨਵਰ ਵੇਚਣੇ ਆ, ਚਾਰੇ ਜਾਨਵਰ ਤੁਹਾਡੇ ਫੁੱਲ ਕੰਮ ਦੇ ਹੋਣਗੇ ਤੇ ਚਾਰਾਂ ਦੀ ਡਿਟੇਲ ਤੁਹਾਨੂੰ ਮੈਂ ਹੀ ਦੱਸੂਗਾ ਮਿੱਤਰੋ। ਲੈ ਵੀ ਦੀਪ ਸਿੰਘ, ਇਧਰਲੇ ਪਾਸੇ ਜਰਸੀ ਤੋਂ ਸ਼ੁਰੂ ਕਰਦੇ। ਪਹਿਲੇ ਨੰਬਰ ਤੇ ਬਾਈ ਤੋਰਦੀ ਖੋੜ ਕੇ ਗਾਂ ਨੂੰ ਮੇਰਾ ਵੀਰ ਆ ਜੀ ਇੱਧਰ ਕਰਾਂ ਦੀ। ਆ ਪਹਿਲੇ ਨੰਬਰ ਤੇ ਗਾਂ ਵਾ ਜਿਹੜੀ ਮਿੱਤਰੋ, ਇਹ ਦੂਜਾ ਸੂਆ ਵੈੜ ਸੂਈ ਆ। ਕਰਮ ਵਾਲੀ ਨੇ ਪਹਿਲੇ ਸੂਏ ਬਾਈ ਕਿਲੋ ਦੁੱਧ, ਇੱਕੀ ਕਿਲੋ ਕੰਡੇ ਦੇ ਉੱਤੇ ਧਰਿਆ ਹੋਇਆ, ਤੇਈ ਚੌਵੀ ਕਿਲੋ ਪੱਚੀ ਕਿਲੋ ਵਾਂਗੂ ਦੁੱਧ ਖੁੱਲਾ ਡੁੱਲਾ ਦੇ ਜੂਗੀ। ਇਹ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛੀ ਆ। ਅੱਜ ਅਠਾਰਾਂ ਕਿਲੋ ਦੁੱਧ ਤਿਆਰ ਹੈ ਨਾ ਜੀ, ਅਠਾਰਾਂ ਕਿਲੋ ਦੁੱਧ ਇਹਦੇ ਥੱਲੇ ਇਸ ਟਾਈਮ ਐਨ ਕੰਡੇ ਵਾਲਾ ਹਾਜ਼ਰ ਆ। ਦੇਖੋ ਤੁਸੀਂ ਪਲੀ ਸਵੀ ਬਾਡੀ ਸਟਰਕਚਰ ਦੇ ਵਿੱਚ ਕਮਾਲ ਦੀ ਵਹਿੜ ਆ ਮਿੱਤਰੋ, ਲੇਵੇ ਲੂਵੇ ਵੱਲੋਂ ਖੁੱਲੀ ਡੁੱਲੀ। ਵੀਡੀਓ ਬਣਾਉਣ ਦਾ ਸਮਾਂ ਵਾ ਜਿਹੜਾ ਉਹ ਹਜੇ ਬਾਰਾਂ ਇੱਕ ਵਜੇ ਦਾ, ਅੱਧਾ ਦਿਨ ਲੰਘਿਆ ਵਾ ਮਿੱਤਰੋ। ਹਜੇ ਕਰਮ ਵਾਲੀਆਂ ਦੀ ਚਵਾਈ ਛੇ ਵਜੇ ਹੋਈ ਹੋਈ ਆ ਤੇ ਤੁਸੀਂ ਆਪ ਵੇਖ ਲਓ ਵੀ ਇਹਨੇ ਸ਼ਾਮ ਤਾਈਂ ਕਿੱਥੇ ਤਿਆਰੀ ਕਰਨੀ ਆ, ਤੁਸੀਂ ਨੋਟ ਕਰ ਲਿਓ। ਲੇਵਾ ਲੂਵੇ ਦੀ ਬਹੁਤ ਖਰੀ ਆ ਕਰਮ ਵਾਲੀ, ਥਣ ਥੁਣ ਓਕੇ ਲੱਗਾ ਜਮਾਂ। ਚਵਾਈ ਹੱਥੀ ਕਰ ਲਿਓ, ਮਸ਼ੀਨੀ ਕਰ ਲਿਓ, ਤੁਹਾਡੇ ਤੇ ਡਿਪੈਂਡ ਹੋਊਗਾ, ਪਰ ਗਾਂ ਟਿਕਾਣੇ ਦੀ ਆ ਮਿੱਤਰੋ। ਦੋ ਚਾਰ ਸੂਏ ਗਵਾਉਣ ਵਾਲੀ ਚੀਜ਼ ਨਹੀਂ ਗੀ, ਕਿਉਂਕਿ ਲੇਵੇ ਲੂਵੇ। ਲੈ ਵੀ ਮਿੱਤਰੋ, ਇੱਕ ਵਾਰੀ ਦੀਪ ਸਿੰਘ ਲੇਵਾ ਲੂਵਾ ਦਾ ਫਿਰ ਲਾ ਦੇ ਟਿਕਾਣੇ। ਨਾੜਾ ਨੂੜਾ ਵੇਖੋ ਲੇਵੇ ਦੇ ਉੱਤੇ ਮਿੱਤਰੋ, ਪੂਰੀ ਖਰੀ ਵੈੜ ਆ। ਬਾਈ ਤੇਈ ਕਿਲੋ ਦੁੱਧ ਖੁੱਲਾ ਡੁੱਲਾ ਪੱਚੀ ਤੋਂ ਹੀ ਚੋ ਸਕਦੇ, ਪਰ ਬਾਈ ਤੇਈ ਕਿਲੋ ਦੀ ਤਾਂ ਗਰੰਟੀ ਹੈ। ਮਗਰ ਇਹਦੇ ਵੱਛੀ ਵੀ ਹੈ ਮਿੱਤਰੋ, ਆ ਦੀਪ ਸਿੰਘ ਦੀ ਵੱਛੀ ਵੀ ਵਿਖਾ ਦੀ। ਮਗਰ ਸੂਈ ਨੂੰ ਅੱਠ ਦਿਨ ਹੋ ਗਏ ਇਹਨੂੰ, ਚੌਥਾ ਦਿਨ ਅੱਜ ਚੱਲਿਆ ਵੀ ਮਿੱਤਰੋ, ਹਜੇ ਚੌਥੇ ਦਿਨ ਦੇ ਵਿੱਚ ਚੱਲਦੀ ਪਈ ਹੈ ਕਰਮਾਂ ਵਾਲੀ ਤੇ ਨਾੜਵਾ ਨਾਲ ਆ ਬੱਚੇ ਦਾ। ਤੇ ਫਿਰ ਤਾਂ ਇਹਨੇ ਮਿੱਤਰੋ ਪੰਜਾਂ ਸੱਤਾਂ ਦਿਨਾਂ 'ਚ ਹਨੇਰੀ ਲਿਆ ਦੇਣੀ ਦੁੱਧ ਵਾਲੀ, ਬਾਲਟੀਆਂ ਦੋ ਕਿਨਾਰੇ ਲਾ ਦਿਆ ਕਰੂਗੀ ਮਿੱਤਰੋ ਇੱਕ ਟਾਈਮ ਦੀਆਂ, ਤੇ ਸਵਾਦ ਚੋਣ ਦਾ ਵੀ ਆਊਗਾ, ਗਰਮੀ ਵੀ ਬਹੁਤ ਘੱਟ ਮਨਾਊਗੀ, ਨਸਲ ਹੀ ਇਹੋ ਜਿਹੀ ਆ। ਤੇ ਆਹ ਦੋ ਨੰਬਰ ਵਾਲੀ ਗਾਂ ਜਿਹੜੀ ਮਿੱਤਰੋ, ਇਹ ਵੀ ਸੂਆ ਦੂਜਾ ਹੀ ਸੂਈ ਯਾਰ ਕਿ ਤੀਜਾ? ਦੂਜਾ ਦੂਜਾ ਸੂਆ ਸੂਈ ਆ। ਇਹਨੂੰ ਅੱਜ ਛੇ ਦਿਨ ਹੋ ਗਏ ਸੂਈ ਨੂੰ। ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਆ, ਮਗਰ ਇਹਦੇ ਵੀ ਬੱਚਾ ਵਾ ਮਿੱਤਰੋ, ਤੇ ਇਹਨੇ ਵੀ ਬਾਈ ਤੇਈ ਕਿਲੋ ਦੁੱਧ ਬਾਈ ਹੁਣਾਂ ਦੇ ਕੋਲੇ ਖੁੱਲਾ ਡੁੱਲਾ ਦਿੱਤਾ ਹੋਇਆ। ਕੋਈ ਕਹਿਣ ਵਾਲੀ ਗੱਲ ਨਾ, ਕੋਈ ਗਰਮੀ ਮਨਾਉਣੀ, ਫੈਂਟ ਵੀ ਵਧੀਆ ਆਉਂਦੀ ਆ, ਚੰਗੇ ਦੁੱਧ ਦੀ ਜਿਹੜੀ ਮਾਰਕਿੰਗ ਹੈਗੀ ਆ ਇਹਦੇ ਮਿੱਤਰੋ ਕਰਮ ਵਾਲੀ ਦੀ। ਸਿੰਗ ਜ਼ਰੂਰ ਹੈਗੇ ਇਹਨੂੰ ਮੁੱਠੀ ਭਰ, ਜਦੋਂ ਝੁੰਗੀ ਕਹਿ ਦਿੰਦੇ ਆਪਾਂ, ਝੁੰਗੀ ਗਾਂ ਇਹ ਮਿੱਤਰੋ, ਤੁਸੀਂ ਦੇਖ ਸਕਦੇ ਕਰਮ ਵਾਲੀ। ਔਰ ਪੁਰਾਣੇ ਬਜ਼ੁਰਗਾਂ ਦੀ ਪਹਿਲੀ ਪਸੰਦ ਹੁੰਦੀ ਸੀ ਝੁੰਗਾ ਬਲਦ, ਝੁੰਗੀ ਗਾਂ, ਤੇ ਉਹ ਚੀਜ਼ ਆ ਮਿੱਤਰੋ। ਇਹ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਦੇਖ ਸਕਦੇ ਇੱਕ ਵਾਰੀ। ਲੈ ਜੀ ਬਾਈ, ਵਜਨ ਵਾਲੀ ਗਾਂ ਇਹ ਵੀ, ਕੋਈ ਲਿੱਸੀ ਫਿੱਕੀ ਨਹੀਂ, ਲੇਵੇ ਲੂਵੇ ਲੋ ਪੂਰੀ ਖਬਰਦਾਰ ਆ। ਇਹਦੇ ਥੱਲੇ ਅੱਜ ਚੌਦਾਂ ਪੰਦਰਾਂ ਕਿਲੋ ਸੋਲਾਂ ਕਿਲੋ ਵਾਂਗੂ ਦੁੱਧ ਖੁੱਲਾ ਡੁੱਲਾ ਹੋਊਗਾ। ਪੰਦਰਾਂ ਤੋਂ ਹੀ ਰੱਖਿਓ, ਹੋਊ ਸੋਲਾਂ ਇਹਦੇ ਥੱਲੇ, ਪਰ ਕਿਲੋ ਘੱਟ ਦੱਸਿਆ ਤੁਹਾਨੂੰ ਬਾਈਆਂ ਦਾ। ਰੇਟ ਇਹਦਾ ਅੱਸੀ ਹਜ਼ਾਰ ਰੁਪਈਆ ਵਾ, ਮਗਰ ਇਹਦੇ ਵੱਛਾ ਵਾ। ਇਹ ਵੀ ਬਾਈ ਤੇਈ ਕਿਲੋ ਦੁੱਧ ਦੀ ਮਾਲਕਣ ਰਹੀ ਹੋਈ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਚੋਣ ਚਾਣ ਦੀ ਬਹੁਤ ਚੰਗੀ ਆ। ਥਣ ਵੇਖੋ ਇੱਕ ਵਾਰੀ ਫੇਰ ਇਹਦਾ ਮਿੱਤਰੋ, ਓਕੇ ਦੀ ਰਿਪੋਰਟ। ਲੇਵਾ ਪਿੱਛੋਂ ਵੀ ਦਿਖਾ ਦੀ ਦੀਪ ਸਿੰਘ, ਪੂਰਾ ਖੁੱਲਾ ਡੁੱਲਾ ਪਲੀ ਸਮੀ ਵਜਨ ਵਾਲੀ ਗਾਂ। ਇਹਦਾ ਰੇਟ ਵੀ ਤੁਹਾਨੂੰ ਦੱਸਤਾ ਦਿੱਤਾ ਜੀ। ਇਹ ਹੋ ਗਿਆ ਚੰਗੇ ਦੁੱਧ ਵਾਲੀਆਂ ਗਾਈਆਂ ਤੋਂ। ਹੁਣ ਆਜੋ ਮਿੱਤਰੋ, ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ ਤੇ ਚੰਗੀ ਵਹਿੜ ਭਾਲਦੇ ਆ। ਆਹ ਗਾਂ ਨੂੰ ਸੂਈ ਨੂੰ ਡੇਢ ਦੋ ਮਹੀਨੇ ਹੋ ਗਏ ਹੋਣਗੇ ਬਾਈ?
ਦੋ ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਦੁੱਧ ਇਹਦੇ ਸਾਰੇ ਸੋਲਾਂ ਕਿਲੋ ਰੈਡੀ ਐਨ ਕੰਡੇ ਵਾਲਾ। ਚੋਣ ਚਾਣ ਨੂੰ ਠੰਡੀ ਸੀਲ ਆ ਮਿੱਤਰੋ। ਸਾਡੇ ਵੀਡੀਓ ਬਣਾਉਣ ਨੂੰ ਬੰਨੀ ਸੀ, ਪਰ ਵੱਛੀ ਵੀ ਇਹਨੂੰ ਦਾ ਮਾਰ ਗਈ ਆ ਥੋੜਾ ਜਿਹਾ। ਮਾਂ ਨਾਲ ਹੀ ਵੱਛੀ ਖੜੀ ਹੋਈ ਆ ਇਹਦੀ, ਵੇਖ ਸਕਦੇ ਮੂੰਹ ਲਿਬੜਿਆ ਹੀ ਆ ਵੱਛੀ ਦਾ। ਜੇ ਦੁੱਧ ਵਾਲਾ ਕੋਈ ਸਬੂਤ ਆ ਤੁਹਾਨੂੰ ਦੇ ਹੀ ਦਿੰਦੇ ਆ। ਆ ਵੇਖ ਲਓ ਬਈ, ਠੀਕ ਆ। ਲੈ ਆ ਬਈ, ਲੇਵੇ ਲੂਵੇ ਲੋ, ਇਹ ਵੀ ਬਹੁਤ ਖਰੀ ਆ ਕਰਮ ਵਾਲੀ। ਥੱਲੋਂ ਬਹੁਤ ਬਣਦੀ ਹੋਊਗੀ ਬਈ, ਹਨਾ? ਹਾਂ, ਵੇਖਿਆ ਬਈ ਲੇਵਾ ਘਰੇ ਰੱਖਣ ਵਾਲੇ ਭਰਾ ਦੇ ਲਈ ਇਹ ਵੀ ਗਹਿਣਾ ਚੀਜ਼ ਗਾਂ ਵਾ ਬਈ, ਕੋਈ ਕਹਿਣ ਵਾਲੀ ਗੱਲ ਨਹੀਂ। ਜਿਹਨੇ ਦੋ ਚਾਰ ਸੌ ਘਰੇ ਰੱਖਣੀ ਆ ਮੰਨ ਜੂਗਾ ਵੀ ਚੀਜ਼ ਲਈ ਸੀ। ਇਹਦਾ ਰੇਟ ਪਚਵੰਜਾ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੋਊਗਾ ਮਿੱਤਰੋ। ਦੂਜਾ ਸੂਆ ਸੂਈ ਆ, ਸੋਲਾਂ ਕਿਲੋ ਦੁੱਧ ਆ, ਦੋਵਾਂ ਮਹੀਨਿਆਂ ਦੀ ਸੂਈ ਆ, ਥਣ ਓਕੇ ਦੀ ਰਿਪੋਰਟ ਆ। ਹੁਣ ਐਂਡ ਵਾਲਾ ਪੀਸ ਆ ਜਿਹੜਾ ਮਿੱਤਰੋ, ਜਮਾਂ ਹੀ ਘੱਟ ਪੈਸੇ ਲਾਉਣੇ ਜਿਨ੍ਹਾਂ ਨੇ, ਉਹ ਵੀ ਆ ਜਾਓ। ਨੌਂ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਮਿੱਤਰੋ, ਔਰ ਇਹਨੂੰ ਵੀਹ ਬਾਈ ਦਿਨ ਹੋ ਗਿਆ ਟੀਕਾ ਭਰਾਏ ਨੂੰ, ਪਰ ਗਰੰਟੀ ਕੋਈ ਨਹੀਂ, ਤੁਸੀਂ ਵਿਹਲੀ ਮੰਨ ਕੇ ਖਰੀਦਣੀ ਆ। ਤੇ ਛੱਬੀ ਕਿਲੋ ਦੁੱਧ ਇਹ ਗਾਂ ਨੇ ਦਿੱਤਾ ਹੋਇਆ। ਥਣੋਂ ਇਹ ਤੈਲਾ ਮਿੱਤਰੋ ਕਰਮਾਂ ਵਾਲੀ, ਔਰ ਲੇਵਾ ਲੈ ਕੇ ਤੁਸੀਂ ਯਕੀਨ ਕਰਿਆ ਜੇ, ਵੱਡੀਆਂ ਵੱਡੀਆਂ ਗਾਈਆਂ ਦੇ ਲੇਵਿਆਂ ਨੂੰ ਮਾਤ ਪਾਉਂਦੀ ਸੀ ਜਦੋਂ ਤਿਆਰੀ ਕਰਦੀ ਸੀਗੀ। ਜਿਹੜੇ ਭਰਾ ਨੇ ਦੁੱਧ ਚੋਣ ਨੂੰ ਲੈਣੀ ਆ ਨਾ ਬਈ, ਨਵਾਂ ਫਾਰਮ ਬਣਾਉਣਾ, ਵੱਛੀ ਵੁੱਛੀ ਭਾਲਦੇ ਫਿਰਦੇ, ਤੇ ਫਿਰ ਰੁਕ ਜਾਓ ਇੱਕ ਮਿੰਟ, ਵੱਛੀ ਵਾਲੇ ਭਾਅ ਦੇ ਵਿੱਚ ਹੀ ਲੈ ਦਿੰਦਾ ਤੁਹਾਨੂੰ। ਇਹਦਾ ਰੇਟ ਸਿਰਫ ਪੱਚੀ ਹਜ਼ਾਰ ਰੁਪਈਆ ਵਾ, ਮਾਣ ਤਾਣ ਸੱਤਪਾਲ ਬਾਈ ਤੁਹਾਡਾ ਖੁੱਲ ਕੇ ਕਰ ਦੂਗਾ। ਚਾਰ ਗਾਈਆਂ ਸੱਤਪਾਲ ਬਾਈ ਦਾ। ਸੱਤਪਾਲ ਬਾਈ, ਨੰਬਰ ਦੱਸੀ ਕਰਾ ਦੇ ਆਪਣਾ। ਅਠਾਨਵੇਂ ਪੰਜ ਪਚਵੰਜਾ ਬਿਆਸੀ ਅੱਠ ਇਕਹੱਤਰ, ਅਠਾਨਵੇਂ ਪੰਜ ਸੌ ਪਚਵੰਜਾ ਬਿਆਸੀ ਅੱਠ ਇਕਹੱਤਰ ਬਾਈ ਦਾ ਨੰਬਰ ਹੈ। ਸ਼ਹਿਰ ਤਲਵੰਡੀ ਭਾਈ ਆ, ਪੁਰਾਣੇ ਫਾਟਕ।